ਦੋਸਤੋ ਸਤਿ ਸ੍ਰੀ ਅਕਾਲ। ਜਿਹੜੀ ਤੁਸੀਂ ਆ ਜਗ੍ਹਾ ਦੇਖ ਰਹੇ ਹੋ ਨਾ, ਇਹ ਹੈ ਸ਼ਿਵ ਸਟੋਨ ਜਾਂ ਸ਼ਿਵ ਕੁੰਭ ਸਟੋਨ ਵੀ ਇਹਨੂੰ ਕਹਿ ਦਿੰਦੇ ਆ। ਮਤਲਬ ਇਹ ਇੱਕ ਇਨਸਾਨ ਨੇ ਬਣਾਇਆ ਯਾਰ। ਆਹ ਦੇਖੋ, ਇਹਦੇ ਵਿੱਚ ਕੋਈ ਵੀ ਉਹਨੇ ਟੂਲ, ਮਤਲਬ ਕੋਈ ਵੀ ਸੰਦ, ਤੇਸੀ ਕਰੰਡੀ ਨਹੀਂ ਵਰਤੀ, ਤੇ ਜਿਸ ਦਾ ਨਾਮ ਸੀ ਸ਼ਾਂਤੀ ਭੂਸ਼ਣ ਜੀ। ਹੁਣ ਉਹ ਚੌਂਹਠ ਸਾਲ ਦੀ ਉਹਨਾਂ ਦੀ ਏਜ ਹੈ। ਉੱਨੀ ਸੌ ਅੱਸੀ ਦੇ ਵਿੱਚ ਇਹਨਾਂ ਨੇ ਆ ਬਣਾਉਣਾ ਸ਼ੁਰੂ ਕੀਤਾ ਤੇ ਅਠੱਤੀ ਸਾਲਾਂ 'ਚ ਕੰਪਲੀਟ ਹੋਇਆ। ਆਹ ਜਿਹੜੀ ਤੁਸੀਂ ਗੁਫਾ ਦੇਖ ਰਹੇ ਹੋ ਨਾ, ਇਹ ਸਾਰਾ ਜਿਹੜਾ ਸਾਈਡਾਂ ਤੇ ਕੰਧਾਂ ਤੇ ਦੇਖ ਰਹੇ ਹੋ, ਇਹ ਪੱਥਰ ਚਿਣਿਆ ਹੋਇਆ, ਥੱਲੇ ਪਥਰੀਲੀ ਧਰਤੀ ਹੈ, ਉੱਥੋਂ ਕੱਢ ਕੱਢ ਕੇ ਉਹਨੂੰ ਸੈੱਟ ਕਰਕੇ ਚਿਣਿਆ ਤੇ ਕੋਈ ਟੂਲ ਨਹੀਂ ਵਰਤਿਆ। ਨੰਗੇ ਹੱਥਾਂ ਨਾਲ ਉਹ ਬੰਦੇ ਨੇ ਅਠੱਤੀ ਸਾਲਾਂ 'ਚ ਉੱਨੀ ਸੌ ਅੱਸੀ ਤੋਂ ਲੱਗ ਕੇ ਤੇ ਦੋ ਹਜ਼ਾਰ ਅਠਾਰਾਂ ਤੱਕ ਇਹਨੇ ਕੰਪਲੀਟ ਕੀਤਾ। ਗੂਗਲ ਤੇ ਜਾ ਕੇ ਵੀ ਤੁਸੀਂ ਇਹਦੀ ਜਾਣਕਾਰੀ ਹਾਸਲ ਕਰ ਸਕਦੇ ਹੋ। ਸ਼ਿਵ ਕੁੰਭ ਸਟੋਨ, ਚਹਿਲ, ਹਿਮਾਚਲ ਪ੍ਰਦੇਸ਼ ਦਾ ਇਹ ਜਿਹੜਾ ਤੁਸੀਂ ਦੇਖ ਰਹੇ ਹੋ। ਪਰ ਗੱਲ ਇਹ ਨਹੀਂ ਹੈ ਯਾਰ, ਕਿੰਨੀ ਉਸ ਬੰਦੇ ਦੀ ਸਹਿਣਸ਼ੀਲਤਾ ਹੋਵੇਗੀ ਵੀ ਕਿਵੇਂ ਉਹ ਬੰਦੇ ਨੇ ਆਪਣੇ ਆਪ ਨੂੰ ਟਿਕਾਊ ਦੇ ਵਿੱਚ ਰੱਖਿਆ ਬਿਨਾਂ ਕਿਸੇ ਲਾਲਚ ਤੋਂ। ਐਸੀ ਕਾਰਾਗਰੀ ਕਰਨ ਵਾਲੇ ਸੱਜਣ ਨੇ ਇੰਨੀ ਸੋਹਣੀ ਚੀਜ਼ ਬਣਾਈ। ਤੇ ਅਫਸੋਸ ਖੈਰ ਉਦੋਂ ਵੀ ਹੋਇਆ ਕਿ ਜਿਹੜੇ ਬੰਦੇ ਨੂੰ ਵਰਲਡ ਫੇਮਸ ਆ ਜਿਹੜਾ, ਉਹਨੂੰ ਦੂਰੋਂ ਦੂਰੋਂ ਲੋਕ ਦੇਖਣ ਆਉਂਦੇ ਆ। ਅਸੀਂ ਵੀ ਦੇਖਣ ਗਏ, ਟੂਰ ਸੀਗਾ ਹਿਮਾਚਲ ਪ੍ਰਦੇਸ਼ ਦਾ ਸਕੂਲ ਵੱਲੋਂ, ਤੇ ਕਹਿੰਦੇ ਵੀ ਉਹਨਾਂ ਦਾ ਪਰਿਵਾਰ ਉਹਨਾਂ ਨੂੰ ਛੱਡ ਕੇ, ਮਤਲਬ ਉਹਨਾਂ ਦੀ ਵਾਈਫ ਉਹਨਾਂ ਨੂੰ ਛੱਡ ਕੇ ਚਲੀ ਗਈ, ਕਿਉਂਕਿ ਕਹਿੰਦੇ ਦੀਵੇ ਥੱਲੇ ਹਨੇਰਾ ਹੁੰਦਾ ਮਿੱਤਰੋ। ਪਰ ਦੇਖਣ ਵਾਲੀ ਚੀਜ਼ ਹੈ, ਕਦੇ ਵੀ ਗੇੜਾ ਲੱਗੇ ਤਾਂ ਜ਼ਰੂਰ ਦੇਖਿਓ। ਨੰਬਰ ਦੋ, ਗੂਗਲ ਤੇ ਜਾ ਕੇ ਇਹਨਾਂ ਬਾਰੇ ਜਾਣਕਾਰੀ ਹਾਸਲ ਜ਼ਰੂਰ ਕਰਿਓ, ਸ਼ਾਂਤੀ ਭੂਸ਼ਣ ਜੀ ਬਾਰੇ, ਜਿਨ੍ਹਾਂ ਦੀ ਚੌਂਹਠ ਸਾਲ ਦੀ ਏਜ ਹੈ। ਯਾਰ ਬੰਦਾ ਅਠੱਤੀ ਸਾਲ ਲੱਗਿਆ ਰਿਹਾ ਬਿਨਾਂ ਕਿਸੇ ਲਾਲਚ ਤੋਂ, ਤੇ ਜੇ ਆਪਣੇ ਵਰਗੇ ਨੂੰ ਕੋਈ ਅਠੱਤੀ ਦਿਨ ਕਹਿ ਦੇ ਤਾਂ ਉਹ ਬਿਨਾਂ ਪੈਸੇ ਤੋਂ ਅਠੱਤੀ ਦਿਨ ਵੀ ਕਿਸੇ ਬੰਦੇ ਨੇ ਯਾਰ ਮੇਰੇ ਖਿਆਲ 'ਚ ਰੂਟੀਨ 'ਚ ਕੰਮ ਨਹੀਂ ਕਰਨਾ। ਆਪਦੇ ਘਰੇ ਨਹੀਂ ਇਨਸਾਨ ਕੰਮ ਕਰਦਾ ਯਾਰ। ਪਰ ਆਹ ਗੁਫਾ ਉਹ ਬੰਦੇ ਨੇ ਬਣਾਈ, ਮੈਡੀਟੇਸ਼ਨ ਸੈਂਟਰ ਬਣਾਇਆ। ਆ ਅੰਦਰ ਜਿਹੜਾ ਤੁਸੀਂ ਵੇਖ ਰਹੇ ਹੋ, ਇਹ ਸ਼ਿਵ ਜੀ ਦੀ, ਸ਼ਿਵ ਦੀ ਮਤਲਬ ਆਹ ਸਟੈਚੂ ਵੀ ਉਹਨਾਂ ਦਾ ਬਣਿਆ ਹੋਇਆ ਹੈ, ਸਰੀਏ ਦੇ ਵਾਲ ਬਣੇ ਹੋਏ ਹੈ। ਤੇ ਬਾਹਰ ਤੁਸੀਂ ਵੇਖੋਗੇ ਪਾਈਪ ਲੈ ਕੇ ਉਹ ਬੰਦੇ ਨੇ ਕੰਮ ਲਿਆ। ਪਾਈਪ ਜਿਹੜੀ ਪਾਣੀ ਵਾਲੀ ਨਹੀਂ ਹੁੰਦੀ, ਕਾਲੀ ਜਿਹੀ ਪਾਈਪ, ਤਿੰਨ ਕੁ ਰੁਪਈਏ ਫੁੱਟ ਆਉਂਦੀ ਹੈ, ਉਹਦੇ ਤੋਂ ਵੀ ਉਹ ਬੰਦੇ ਨੇ ਕੰਮ ਲਿਆ। ਕਿੰਨੀ ਸੋਹਣੀ ਚੀਜ਼ ਯਾਰ। ਤੇ ਕਹਿੰਦੇ ਬੰਦੇ ਦੇ ਹੱਥਾਂ ਵਰਗਾ ਕੋਈ ਔਜ਼ਾਰ ਨਹੀਂ ਬਣਿਆ, ਤੇ ਜੇਕਰ ਔਜ਼ਾਰ, ਕੋਈ ਚੀਜ਼, ਕੋਈ ਸੰਦ ਸੰਦੇੜਾ, ਕੋਈ ਟੂਲ ਇਹ ਬੰਦਾ ਯੂਜ ਕਰਦਾ, ਵਰਤਦਾ, ਤਾਂ ਉਹ ਵੀ ਬੰਦੇ ਨੇ ਬਣਾਇਆ ਹੋਣਾ ਸੀ, ਪਰ ਨੰਗੇ ਹੱਥਾਂ ਨਾਲ ਇਹ ਬੰਦੇ ਨੇ ਬਣਾਇਆ। ਆ ਜਿੰਨੀ ਚੀਜ਼ ਤੁਸੀਂ ਸਾਹਮਣੇ ਦੇਖ ਰਹੇ ਹੋ, ਵੱਧ ਸਮਝ ਦੀ ਲੋੜ ਹੋਵੇ ਤਾਂ ਗੂਗਲ ਤੇ ਜਾ ਕੇ ਜ਼ਰੂਰ ਹਾਸਲ ਕਰਿਓ। ਹੁਣ ਗੁਫਾ ਤੋਂ ਬਾਹਰ ਜਾ ਕੇ ਤੇ ਇਹਦਾ ਬਾਹਰ ਦਾ ਹਿੱਸਾ ਮੈਂ ਤੁਹਾਨੂੰ ਕੋਈ ਦਸ ਵੀਹ ਸਕਿੰਟ ਜ਼ਰੂਰ ਦਿਖਾਉਣਾ। ਉਹ ਦੇਖਿਓ ਕਿ ਕਿੰਨਾ ਬੰਦੇ ਨੇ ਮਿਹਨਤ ਕਰੀ, ਕਿੰਨੀ ਕਾਰਾਗਰੀ, ਤੇ ਜਿਹੜੀ ਥਾਂ ਤੇ ਬਣਿਆ ਹੋਇਆ ਉੱਥੇ ਕੋਈ ਸਾਧਨ ਨਹੀਂ ਬਾਈ ਜੀ, ਟਰੈਕਿੰਗ ਕਰਕੇ ਜਾਣਾ ਪੈਂਦਾ। ਆਪਣੇ ਵਰਗੀ ਗੱਲ ਨਹੀਂ, ਪੰਜਾਬ, ਹਰਿਆਣਾ, ਹਮਾ ਆਪਣਾ ਰਾਜਸਥਾਨ ਜਾਂ ਜੋ ਵੀ ਕਹਿ ਲਓ ਵੀ ਮਤਲਬ ਪੱਧਰ ਧਰਤੀ ਨਹੀਂ। ਤੇ ਆਹ ਗੁਫਾ ਹੈ ਜਿਹੜੀ ਡੇਢ ਕੁ ਸੌ ਫੁੱਟ ਲੰਬੀ ਹੈ। ਇੱਕ ਸੌ ਇੱਕ ਬੰਦੇ ਨੇ ਪੌੜੀ ਬਣਾਈ ਹੈ, ਜਿਹੜੀ ਤੁਸੀਂ ਪਹਿਲਾਂ ਦੇਖੀ ਹੈ ਨਾ, ਉਹ ਗੋਲ ਜੇ ਥੱਪੇ ਹੋਏ ਆ, ਨੱਕਿਆਂ ਜਿਹੀਆਂ ਵਰਗੇ ਰੱਖ ਲਓ ਸਿੱਧੇ ਜੇ ਸ਼ਬਦਾਂ 'ਚ। ਤੇ ਆਹ ਗੁਫਾ ਤੋਂ ਬਾਹਰ ਆ ਕੇ ਤੁਸੀਂ ਦੇਖੋ ਕਿ ਇੱਕ ਬੰਦੇ ਨੇ ਸ਼ਾਂਤੀ ਜਿਹੜੀ ਨੂੰ ਲੋਕ ਲੱਭਦੇ ਲੱਭਦੇ ਤੇ ਅਖੀਰ ਆਪਣੇ ਆਪ ਨੂੰ ਖਤਮ ਕਰ ਲੈਂਦੇ ਆ, ਉਹ ਸ਼ਾਂਤ ਵਾਤਾਵਰਨ ਦੇ ਵਿੱਚ ਇਹ ਬੰਦੇ ਨੇ ਇੱਕ ਸੋਹਣੀ ਜਗ੍ਹਾ ਬਣਾਈ। ਤੇ ਆਹ ਬਾਹਰ ਦਾ ਦ੍ਰਿਸ਼ ਹੈ ਜਿਹੜਾ ਤੁਹਾਡੇ।